ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property sivian ਤੇ। ਸਭ ਤੋਂ ਪਹਿਲਾਂ ਤਾਂ ਸਾਰਿਆਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਾਂ ਨੂੰ ਇੱਥੇ ਤੱਕ ਲੈ ਕੇ ਆਏ ਆ। ਠੀਕ ਆ, ਜ਼ਮੀਨ ਜਾਇਦਾਦ ਨੂੰ ਜਿਹੜੇ ਵੇਚਣ ਜਾਂ ਖਰੀਦਣ ਦਾ ਕੰਮ ਕਰਦੇ ਆ, ਜਿਨ੍ਹਾਂ ਨੇ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਚੈਨਲ ਨੂੰ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਦਿਓ ਤਾਂ ਕਿ ਕੋਈ ਸੌਦਾ ਵਗੈਰਾ ਨਿਕਲੇ ਤਾਂ ਉਹ ਤੁਹਾਡੇ ਤੋਂ ਮਿਸ ਨਾ ਹੋਵੇ। ਠੀਕ ਹੈ ਜੀ, ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆਂਗੇ ਉਹ ਹੈਗਾ ਆਪਣਾ ਪਲਾਟ ਦਾ। ਇੱਕ ਬਹੁਤ ਸੋਹਣਾ ਪਲਾਟ ਨਿਕਲਿਆਗਾ 30 ਬਾਈ 78 ਦਾ, ਯਾਨੀ ਕਿ 261 ਗਜ ਦਾ। ਅਦਰਸ਼ ਨਗਰ ਦਾ ਇੱਕ ਏਰੀਆ ਦਲੀਪ ਨਗਰ। ਜਦੋਂ ਆਪਾਂ ਇੱਧਰੋਂ ਬਠਿੰਡੇ ਵਾਲੀ ਸਾਈਡ ਤੋਂ ਆਉਣੇ ਆ ਤਾਂ ਜਿੱਥੇ ਸਿਵੀਆਂ ਪਹੁੰਚਦੇ ਆਪਾਂ, ਉੱਥੋਂ ਪਹਿਲੀ ਗਲੀ ਦੇ ਵਿੱਚ ਹੀ ਹੈ ਦਲੀਪ ਨਗਰ। ਉਹਦੇ ਵਿੱਚ ਪਿਆ 261 ਗਜ ਦਾ ਇਹ ਪਲਾਟ ਆ, ਜਿਹਦਾ ਸਾਈਜ਼ ਹੈਗਾ 30 ਬਾਈ 78 ਦਾ। ਜੋ ਵੀ ਉੱਥੇ ਰੇਟ ਆ 7500 ਰੁਪਏ ਦਾ ਰੇਟ ਆ। ਜੇ ਕਿਸੇ ਭਰਾ ਨੇ ਪਤਾ ਕਰਨਾ ਚਾਹ ਕੇ ਉਹ ਪਤਾ ਕਰ ਸਕਦਾ। ਤਾਂ ਉਹ ਰੇਟ ਦੇ ਤੋਂ ਵੀ ਘੱਟ ਆਪਾਂ ਨੂੰ 500 ਰੁਪਏ ਹੋਰ ਘਾਟਾ ਪਾ ਕੇ ਭਰਾ ਦੇ ਰਿਹਾ। ਕੋਈ ਮਜਬੂਰੀ ਆ ਉਹਨਾਂ ਦੀ, ਪੇਮੈਂਟ ਦੀ ਲੋੜ ਵਗੈਰਾ ਪੈ ਗਈ ਵਿੱਚ ਦੀ। ਤਾਂ ਟਾਈਮ ਵੀ ਥੋੜਾ ਹੈਗਾ। ਜੇ ਕਿਸੇ ਭਰਾ ਨੂੰ ਇਸ ਤਰ੍ਹਾਂ ਦਾ ਕੋਈ ਪਲਾਟ ਵਗੈਰਾ ਚਾਹੀਦਾ ਤਾਂ ਉਹ ਮੇਰੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਅਦਰਸ਼ ਨਗਰ ਦਾ ਇੱਕ ਏਰੀਆ ਦਲੀਪ ਨਗਰ ਆ, ਜਿਹਦੇ ਵਿੱਚ ਇਹ ਪਲਾਟ ਪਿਆ ਹੈਗਾ, ਜਿਹਦਾ ਸਾਈਜ਼ ਹੈਗਾ 30 78। ਬਹੁਤ ਸੋਹਣੇ ਚਾਰ ਚੁਫੇਰੇ ਉਹਦੇ ਘਰ ਪਈ ਜਾਂਦੇ ਆ। ਚਾਰ ਚੁਫੇਰੇ ਜਿਹੜੇ ਘਰ ਪੈ ਰਹੇ ਉਹ ਵਧੀਆ ਘਰ ਪੈ ਰਹੇ, ਇਹ ਨਹੀਂ ਹੈ ਵੀ ਕੋਈ ਭਈਆਂ ਭੁਈਆਂ ਦੇ ਘਰ ਜਾਂ ਕੋਈ ਹੋਰ ਆ। ਚੰਗੇ ਏਰੀਏ ਦੇ ਵਿੱਚ ਇਹ ਪਲਾਟ ਹੈਗਾ। ਜੇ ਕਿਸੇ ਭਰਾ ਨੇ ਖਰੀਦਣਾ ਤਾਂ ਉਹ ਮੇਰੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਤਾਂ ਉਸ ਤੋਂ ਬਾਅਦ ਜੇ ਕਿਸੇ ਭਰਾ ਨੂੰ ਕੋਈ ਜ਼ਮੀਨ ਜਾਂ ਕੋਈ ਹੋਰ ਕੋਠੀ ਵਗੈਰਾ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਲੋੜ ਆ, ਉਹ ਵੀ ਭਰਾ ਮੇਰੇ ਨਾਲ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਲਿਆ ਕਰੋ। ਬਾਕੀ ਜੇ ਕਿਸੇ ਭਰਾ ਨੇ ਕੋਈ ਕੋਠੀ ਵੇਚਣੀ ਆ ਜਾਂ ਜ਼ਮੀਨ ਵੇਚਣੀ ਆ, ਉਹ ਸਾਡੇ ਨਾਲ ਨਾ ਇੱਕ ਵਾਰੀ ਤੁਸੀਂ ਸੰਪਰਕ ਕਰਕੇ ਉਸ ਤੋਂ ਬਾਅਦ ਹੀ ਉਹਦਾ ਸੌਦਾ ਤੈਅ ਕਰਿਆ ਕਰੋ, ਪਹਿਲਾਂ ਸੌਦਾ ਨਾ ਤੈਅ ਕਰਿਆ ਕਰੋ, ਤਾਂ ਕਿ ਆਪਾਂ ਨੂੰ ਜਿਹੜੀ ਆਪਣੀ ਚੀਜ਼ ਬਣਦੀ ਦਾ ਮੁੱਲ ਮਿਲ ਸਕੇ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਿੰਨਾ ਚਿਰ ਆਪਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਨਾ ਕਰਦੇ, ਓਨਾ ਚਿਰ ਆਪਣੇ ਕੋਲੇ ਕੋਈ ਵੀਡੀਓ ਨਹੀਂ ਆਉਂਦੀ ਗੀ। ਜਦੋਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਆਪਾਂ, ਫਿਰ ਆਪਣੇ ਕੋਲੇ ਵੀਡੀਓ ਆਉਣ ਲੱਗ ਜਾਂਦੀ ਆ। ਤੇ ਇੱਕ ਹੋਰ ਕਿਸਾਨ ਭਰਾਵਾਂ ਵਾਸਤੇ ਬਹੁਤ ਵਧੀਆ ਚੀਜ਼ ਲੈ ਕੇ ਆਏ ਆਪਾਂ। ਜਦੋਂ ਆਪਾਂ ਕਿਸੇ ਆੜ੍ਹਤੀ ਦੇ ਕੋਲੇ ਪੈਸਾ ਰੱਖਦੇ ਹਾਂ ਆਪਣਾ, ਤਾਂ ਉੱਥੇ ਕੀ ਹੁੰਦਾ ਆਪਾਂ ਨੂੰ, ਵੈਸੇ ਆੜ੍ਹਤੀ ਅੱਜ ਕੱਲ੍ਹ ਪੈਸੇ ਰੱਖਦੇ ਨਹੀਂ, ਜੇ ਰੱਖ ਵੀ ਇਹ ਵੀ ਆ ਤਾਂ 1 ਰੁਪਈਆ ਆਪਾਂ ਨੂੰ ਸੈਂਕੜਾ ਪਰ ਸੈਂਕੜਾ ਵਿਆਜ ਦਿੰਦੇ ਆ। ਪਰ ਆਪਣੀ ਫਰਮ ਦੇ ਕੋਲੇ ਆਪਾਂ 1.5 ਰੁਪਈਏ ਦੇ ਹਿਸਾਬ ਦੇ ਨਾਲ ਪੈਸਾ ਰੱਖਦੇ ਹਾਂ। ਜਿੰਨਾ ਵੀ ਪੈਸਾ ਕਿਸੇ ਨੇ ਰੱਖਣਾ, ਲੱਖ ਰੁਪਈਏ ਤੋਂ ਲੈ ਕੇ 50 ਲੱਖ, ਉਸ ਤੋਂ ਵੱਧ ਵੀ ਤੁਹਾਡੀ ਲੋੜ ਆ, ਵੱਧ ਰੱਖ ਸਕਦੇ ਹੋ। ਠੀਕ ਆ, 6-6 ਮਹੀਨੇ ਬਾਅਦ ਹਿਸਾਬ ਹੋਊਗਾ।
ਪੂਰਾ ਪੇਪਰ ਵਰਕ ਹੋਊਗਾ। ਇਹ ਨਹੀਂ ਹੈ ਵੀ ਇਕੱਲਾ ਆਪਾਂ ਤੁਹਾਨੂੰ ਚੈੱਕ ਦੇਵਾਂਗੇ, ਪੂਰੀ ਪੇਪਰ ਵਰਕ ਹੋਊਗਾ। ਜੇ ਕਿਸੇ ਨੇ ਮੰਨ ਕੇ ਚਲੋ 5 ਲੱਖ ਰੱਖਣਾ ਤਾਂ ਉਹ 5 ਲੱਖ ਵਾਲਾ ਪੇਪਰ ਵਰਕ ਹੋਊਗਾ। ਜੇ ਕਿਸੇ ਨੇ 10-20 ਲੱਖ ਰੱਖਣਾ, ਉਹ 10-20 ਲੱਖ ਦਾ ਪੂਰਾ ਪੇਪਰ ਵਰਕ ਹੋਊਗਾ। ਬਕਾਇਦਾ ਵਕੀਲ ਕੋਲੇ ਜਾ ਕੇ ਪੂਰਾ ਲਿਖ ਲਿਖਾ ਹੋਊਗਾ। ਜੇ ਕਿਸੇ ਭਰਾ ਨੇ ਵੱਡੀ ਇਨਵੈਸਟਮੈਂਟ ਕਰਨੀ ਆ ਵੀ ਮੈਂ 50 ਲੱਖ ਰੁਪਏ ਰੱਖਣਾ ਬਈ ਤੁਹਾਡੇ ਕੋਲੇ, ਤਾਂ ਉਹਦੇ ਵਾਸਤੇ ਜ਼ਮੀਨ ਅਟੈਚ ਕੀਤੀ ਜਾਊਗੀ ਉਹਦੇ ਨਾਲ। ਬਕਾਇਦਾ ਚੈੱਕ ਵੀ ਲੱਗਣਗੇ, ਬਕਾਇਦਾ ਗਵਾਹ ਲੱਗਣਗੇ ਪੂਰੇ, ਜਿਵੇਂ ਆਪਾਂ ਜ਼ਮੀਨ ਦਾ ਬਿਆਨਾ ਕਰਦੇ ਹਾਂ ਉਸ ਤਰ੍ਹਾਂ। ਤਾਂ ਇਸ ਤਰ੍ਹਾਂ ਕਰਕੇ ਵੀ ਵਧੀਆ ਇਹ ਵੀ ਮੈਨੂੰ ਲੱਗਿਆ ਵੀ ਠੀਕ ਕਿਸਾਨ ਭਰਾ ਵਾਸਤੇ। ਜਿੰਨਾ ਕਈ ਵਾਰੀ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਨੂੰ ਸਾਲ ਭਰ ਹਜੇ ਪੇਮੈਂਟ ਦੀ ਲੋੜ ਨਹੀਂ, ਤਾਂ ਸਾਲ ਦੇ ਵਿੱਚ ਕਈ ਵਾਰੀ ਆਪਣੇ ਖਾਤੇ ਦੇ ਵਿੱਚ FD ਦੇ ਵਿੱਚ ਬਹੁਤ ਆਪਾਂ ਨੂੰ ਨੁਕਸਾਨ ਹੁੰਦਾ, ਯਾਨੀ ਕਿ FD ਤੋਂ ਲਗਭਗ ਤਿੱਗਣਾ ਵਿਆਜ ਆਪਾਂ ਦਿੰਦੇ ਹੈਗੇ। ਜੇ ਕਿਸੇ ਭਰਾ ਨੇ ਕੋਈ ਪੇਮੈਂਟ ਵਗੈਰਾ ਆਪਣੇ ਕੋਲੇ ਇਨਵੈਸਟ ਕਰਨੀ ਹੁੰਦੀ ਆ, ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਤੇ ਜੇ ਕਿਸੇ ਭਰਾ ਨੇ ਕੋਈ ਜ਼ਮੀਨ ਜਾਇਦਾਦ ਖਰੀਦਣੀ ਆ ਜਾਂ ਵੇਚਣੀ ਆ, ਉਹ ਵੀ ਆਪਣੇ ਨਾਲ ਇੱਕ ਵਾਰੀ ਸੰਪਰਕ ਕਰਕੇ ਫੇਰ ਹੀ ਸੌਦਾ ਤੈਅ ਕਰਿਆ ਕਰੋ, ਉਸ ਤੋਂ ਪਹਿਲਾਂ ਸੌਦਾ ਨਾ ਤੈਅ ਕਰਿਆ ਕਰੋ। ਤੇ ਜਿਵੇਂ ਕਿਸੇ ਨੇ ਮਲੋਟ ਸਾਈਡ ਤੇ, ਮਲੋਟ ਵਾਲੇ ਰੋਡ ਤੇ ਜਿੱਥੇ ਨਵਾਂ ਬੱਸ ਸਟੈਂਡ ਬਣਨਾ, ਉੱਥੇ ਕੋਈ ਪਲਾਟ ਵਗੈਰਾ ਲੈਣਾ, ਜਾਂ ਕਿਸੇ ਭਰਾ ਨੇ ਮੁਕਤਸਰ ਵਾਲੇ ਰੋਡ ਤੇ ਕੋਈ ਪਲਾਟ ਲੈਣਾ, ਵੱਡੀ ਇਨਵੈਸਟਮੈਂਟ ਕਰਨੀ ਹੁੰਦੀ ਹੈ ਨਾ, ਕੋਈ ਜਿਵੇਂ 5 ਕਰੋੜ ਲਾਉਣਾ ਕਿਸੇ ਨੇ ਜਾਂ 2 ਕਰੋੜ ਲਾਉਣਾ, ਉੱਥੇ ਆਪਣੇ ਕੋਲੇ ਬਹੁਤ ਵਧੀਆ ਵਧੀਆ ਪਲਾਟ ਪਏ ਆ ਵੱਡੀ ਇਨਵੈਸਟਮੈਂਟ ਵਾਸਤੇ। ਕਈ ਵਾਰੀ ਵਪਾਰੀ ਭਰਾਵਾਂ ਨੇ ਕੋਈ ਸੌਦਾ ਚੱਕਣਾ ਹੁੰਦਾ ਤਾਂ ਉੱਥੇ ਆਪਣੇ ਨਾਲ ਸੰਪਰਕ ਕਰ ਲਿਆ ਕਰੋ ਇੱਕ ਵਾਰੀ ਆ ਕੇ ਨਾ, ਵੀ ਕੋਈ ਸਾਡੀ ਇੰਨੀ ਕੁ ਰਿਕੁਆਇਰਮੈਂਟ ਆ, ਅਸੀਂ ਆਹ ਸੌਦਾ ਚੱਕਣਾ ਚਾਹੁੰਦੇ ਆ। ਤੇ ਜਾਂ ਕਈ ਵਾਰੀ ਸਾਡਾ ਫੋਨ ਬਿਜੀ ਆਈ ਜਾਂਦਾ ਹੁੰਦਾ, ਤਾਂ ਉਹ ਕਿਸੇ ਵੀ ਵੀਰ ਨੇ ਗੁੱਸਾ ਨਹੀਂ ਕਰਨਾ ਵੀ ਤੁਹਾਡਾ ਫੋਨ ਬਿਜੀ ਰਹਿੰਦਾ। ਤੁਸੀਂ ਕੀ ਕਰਨਾ, ਨੰਬਰ ਨੂੰ ਸੇਵ ਕਰਕੇ WhatsApp ਦੇ ਉੱਪਰ ਬੋਲ ਕੇ ਭੇਜ ਦਿਆ ਕਰੋ ਵੀ ਬਾਈ ਮੇਰਾ ਆਹ ਰਿਕੁਆਇਰਮੈਂਟ ਆ, ਮੈਨੂੰ ਇਹੋ ਜਿਹਾ ਸੌਦਾ ਲੈ ਕੇ ਦਿਓ, ਆਹ ਏਰੀਆ ਹੋਵੇ, ਠੀਕ ਆ। ਤਾਂ ਉਹੋ ਜਿਹਾ ਸੌਦਾ ਤੁਹਾਨੂੰ ਖਰੀਦ ਕੇ ਦਿੱਤਾ ਜਾਊਗਾ ਜਿਹੋ ਜਿਹੀ ਤੁਹਾਡੀ ਰਿਕੁਆਇਰਮੈਂਟ ਹੋਊਗੀ। ਤੇ ਕਈ ਭੈਣਾਂ ਦੇ ਫੋਨ ਆਉਂਦੇ ਆ, ਬਾਈ ਸਾਨੂੰ 4-5 ਲੱਖ ਦੀ ਰੇਂਜ 'ਚ ਕੋਈ ਛੋਟਾ ਪਲਾਟ ਭਾਲ ਕੇ ਦਿਓ, ਵੀ ਕੋਈ ਲਗਭਗ 4 ਲੱਖ ਤੋਂ ਲੈ ਕੇ 5 ਲੱਖ ਤੱਕ ਦਾ। ਇਸ ਤਰ੍ਹਾਂ ਦੇ ਪਲਾਟ ਵੀ ਆਪਣੇ ਕੋਲੇ ਹੁੰਦੇ ਆ, ਜਿਵੇਂ ਗਿੱਲਪੱਤੀ ਪਿੰਡ ਦੇ ਵਿੱਚ 100-100 ਗਜ ਦੇ ਆਪਣੇ ਕੋਲੇ ਪਲਾਟ ਪਏ ਆ ਵਧੀਆ, ਤੇ ਪਿੰਡ ਸਿਵੀਆਂ ਦੇ ਵਿੱਚ ਵੀ ਆਪਣੇ ਕੋਲ 100-100 ਗਜ ਦੇ ਪਲਾਟ ਤੁਹਾਨੂੰ ਮਿਲ ਜਾਣਗੇ ਭਾਅ ਸਿਰ ਦੇ। ਤੇ ਜੇ ਕਿਸੇ ਭਰਾ ਨੂੰ ਜਾਂ ਭੈਣ ਨੂੰ ਘਰ ਗਹਿਣੇ ਚਾਹੀਦਾ ਜਾਂ ਘਰ ਕਿਸ਼ਤਾਂ ਤੇ ਚਾਹੀਦਾ, ਉਹ ਵੀ ਸਾਡੇ ਨਾਲ ਨਾ ਨੀਚੇ ਲਿਖੇ ਨੰਬਰਾਂ ਤੇ ਇੱਕ ਵਾਰੀ ਸੰਪਰਕ ਕਰ ਲਿਆ ਕਰੋ ਵੀ ਇੰਨੇ ਕੁ ਪੈਸੇ ਸਾਡੇ ਕੋਲ ਹੈਗੇ ਆ, ਬਾਕੀ ਬਈ ਅਸੀਂ ਕਿਸ਼ਤਾਂ ਕਰਨੀਆਂ ਚਾਹੁੰਦੇ ਹਾਂ, ਜੇ ਤੁਹਾਡਾ ਮਨ ਮੰਨਦਾ ਤਾਂ ਸਾਨੂੰ ਦੱਸੋ। ਇੱਕ ਵਾਰੀ ਫੋਨ ਤੇ ਸੰਪਰਕ ਜ਼ਰੂਰ ਕਰ ਲਿਆ ਕਰੋ। ਜੇ ਕਿਸੇ ਭਰਾ ਨੂੰ ਪਿੰਡ ਸਿਵੀਆਂ ਦੇ ਵਿੱਚ ਘਰ ਦੀ ਲੋੜ ਆ, ਗਹਿਣੇ ਜਾਂ ਮੁੱਲ, ਹਨਾ, ਵੀ ਇੰਨੇ ਕੁ ਸਾਡੀ ਰਿਕੁਆਇਰਮੈਂਟ ਆ, ਫੋਨ ਕਰ ਲਿਆ ਕਰੋ। ਜੇ ਫੋਨ ਬਿਜੀ ਆਉਂਦਾ ਤਾਂ WhatsApp ਤੇ ਬੋਲ ਕੇ ਭੇਜ ਦਿਆ ਕਰੋ ਵੀ ਸਾਨੂੰ ਬਈ ਇਹੋ ਜਿਹਾ ਘਰ ਚਾਹੀਦਾ, ਥੋੜ੍ਹੀ ਇਨਵੈਸਟਮੈਂਟ ਲਾਉਣੀ ਆ ਅਸੀਂ, ਇਹੋ ਜਿਹਾ ਏਰੀਆ ਹੋਵੇ, ਠੀਕ ਹੈ ਜੀ। ਤੇ ਬਾਕੀ ਜੇ ਕਿਸੇ ਨੇ ਬਾਹਲੀ ਜਾਣਕਾਰੀ ਲੈਣੀ ਹੁੰਦੀ ਉਹ ਫੋਨ ਕਰ ਲਿਆ ਕਰੋ।
ਇੱਕ ਚੀਜ਼ ਮੈਂ ਨਾਲ ਨਾਲ ਹੋਰ ਕਹਿਣੀ ਸੀ ਵੀ ਕਈ ਵਪਾਰੀ ਭਰਾ ਸਾਡੇ ਨਾਲ ਮਿਲ ਕੇ ਜੇ ਕੋਈ ਕੰਮ ਕਰਨਾ ਚਾਹੁੰਦੇ ਆ ਤਾਂ ਉਹ ਸਾਨੂੰ ਦਫ਼ਤਰ ਆ ਕੇ ਮਿਲਣ। ਜਿਹੜੇ ਵਪਾਰੀ ਡੀਲਰ ਭਰਾ ਸਾਡੇ ਨਾਲ ਮਿਲ ਕੇ ਕੰਮ ਕਰਨਾ ਚਾਹੁੰਦੇ ਸਾਫ਼ ਸੁਥਰਾ, ਉਹ ਸਾਨੂੰ ਮਿਲ ਕੇ ਕੰਮ ਕਰਨ ਚਾਹੁੰਦੇ ਆ, ਉਹ ਸਾਨੂੰ ਦਫ਼ਤਰ ਆ ਕੇ ਇੱਕ ਵਾਰੀ ਮਿਲ ਲੈਣ, ਉਸ ਤੋਂ ਬਾਅਦ ਆਪਾਂ ਕੰਮ ਸ਼ੁਰੂ ਕਰਾਂਗੇ। ਆਪਣਾ ਜਿਹੜਾ ਇੱਕ ਦਫ਼ਤਰ ਉਹ ਪਿੰਡ sivian ਦੇ ਵਿੱਚ ਆ, ਦੂਸਰਾ ਦਫ਼ਤਰ ਆ ਜਿਹੜਾ ਉਹ ਸ਼ਹਿਰ ਬਠਿੰਡਾ ਦੇ ਵਿੱਚ ਆ, ਲਾਟਰੀ ਮਾਰਕੀਟ ਦੇ ਵਿੱਚ, ਗੋਲਡਿੱਗੀ ਦੇ ਬਿਲਕੁਲ ਨੇੜੇ ਆ। ਜੇ ਕਿਸੇ ਭਰਾ ਨੇ ਉੱਥੇ ਆਉਣਾ, ਤੁਸੀਂ ਉੱਥੇ ਵੀ ਆ ਸਕਦੇ ਹੋ। ਜੇ ਕੋਈ ਭਰਾ ਉੱਥੇ ਨਹੀਂ ਆ ਸਕਦਾ ਤਾਂ ਪਿੰਡ sivian ਬੁਢਲਾਡੇ ਵਾਲੇ ਰੋਡ ਤੇ ਪਹਿਲੀ ਆਪਣੀ ਸ਼ਾਪ ਆ, ਉੱਥੇ ਵੀ ਆ ਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਦੁਬਾਰੇ ਫੇਰ ਤੁਹਾਨੂੰ ਮੈਂ ਦੱਸ ਦਿਆਂ ਵੀ ਜਿਹੜਾ ਆਪਣਾ ਦਫ਼ਤਰ ਆ, ਇੱਕ ਸ਼ਹਿਰ ਬਠਿੰਡਾ ਦੇ ਵਿੱਚ ਆ, ਦੂਸਰਾ ਦਫ਼ਤਰ ਪਿੰਡ sivian ਦੇ ਵਿੱਚ ਆ, ਬੁਢਲਾਡੇ ਵਾਲੇ ਰੋਡ ਤੇ ਹੀ ਆ। ਜੇ ਕਿਸੇ ਭਰਾ ਨੇ ਕੋਈ ਡੀਪਲੀ ਗੱਲਬਾਤ ਕਰਨੀ ਆ ਤਾਂ ਉੱਥੇ ਵੀ ਆ ਕੇ ਗੱਲਬਾਤ ਕਰ ਸਕਦੇ ਹੋ। ਤੇ ਇਹ ਪਲਾਟ ਦੇ ਬਾਰੇ ਜ਼ਰੂਰ ਦੱਸਿਓ, ਜੇ ਕੋਈ ਭਰਾ ਇਹਨੂੰ ਖਰੀਦਣਾ ਚਾਹੁੰਦਾ, ਉਹ ਭਰਾ 500 ਰੁਪਏ ਘਾਟਾ ਪਾ ਕੇ ਵੀ ਦੇਣ ਨੂੰ ਤਿਆਰ ਆ। ਕੋਈ ਭਰਾ ਨੂੰ ਲੋੜ ਆ ਪੇਮੈਂਟ ਦੀ। 30 ਬਾਈ 78 ਦਾ ਸਾਈਜ਼ ਆ, 261 ਗਜ ਦਾ ਪੂਰਾ ਇਹ ਪਲਾਟ ਆ, ਵਧੀਆ ਏਰੀਏ 'ਚ ਆ। ਠੀਕ ਆ ਜੀ। ਜੇ ਕੋਈ ਭਰਾ ਚਾਹਵਾਨ ਆ ਤਾਂ ਉਹ ਸਾਡੇ ਨਾਲ ਨੀਚੇ ਲਿਖੇ ਨੰਬਰਾਂ ਤੇ ਜਲਦੀ ਸੰਪਰਕ ਕਰੇ। ਠੀਕ ਹੈ ਜੀ, ਧੰਨਵਾਦ। ਮਿਲਦੇ ਆ ਜਲਦੀ ਕੋਈ ਨਵੀਂ ਵੀਡੀਓ ਲੈ ਕੇ, ਦਿਓ ਇਜਾਜ਼ਤ।